ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਾਓ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋ ਜਾਵੇ। ਬਾਬਾ ਦੀਪ ਸਿੰਘ ਜੀ ਸਿੱਖ ਇਤਿਹਾਸ ਦੇ ਮਹਾਨ ਯੋਧਾ, ਅਨੰਤ ਸ਼ਕਤੀ ਵਾਲੇ ਭਗਤ ਅਤੇ ਗੁਰੂ ਘਰ ਦੇ ਸੱਚੇ ਸੇਵਕ ਸਨ। ਉਹਨਾਂ ਦੀ ਸ਼ਹਾਦਤ ਅਜਿਹਾ ਉਦਾਹਰਨ ਹੈ ਜੋ ਦੱਸਦੀ ਹੈ ਕਿ ਸੱਚੇ ਸੰਕਲਪ, ਸ਼ਰਧਾ ਤੇ ਗੁਰੂ ਬਾਣੀ ਦੀ ਤਾਕਤ ਨਾਲ ਅਸੰਭਵ ਵੀ ਸੰਭਵ ਬਣ ਸਕਦਾ ਹੈ। ਉਹਨਾਂ ਦੀ ਬਾਣੀ, ਉਹਨਾਂ ਦੇ ਕੀਤੇ ਚੌਪਹਿਰਾ ਸਾਹਿਬ ਅਤੇ ਉਹਨਾਂ ਦੀ ਭਗਤੀ ਨਾਲ ਅਜੇ ਵੀ ਅਨੇਕਾਂ ਚਮਤਕਾਰ ਜੁੜੇ ਹੋਏ ਹਨ। ਚੌਪਹਿਰਾ ਸਾਹਿਬ ਕੀ ਹੁੰਦਾ ਹੈ? ਚੌਪਹਿਰਾ ਸਾਹਿਬ ਕਰਨ ਦਾ ਅਰਥ ਹੈ ਦਿਨ ਰਾਤ ਗੁਰੂ ਬਾਣੀ ਦੀ ਅਖੰਡ ਪਾਠ, ਜਿੱਥੇ ਅੰਮ੍ਰਿਤ ਵੇਲੇ, ਦਿਨ, ਸ਼ਾਮ ਤੇ ਰਾਤ ਨੂੰ Gurbani ਉਚਾਰਨ ਕੀਤਾ ਜਾਂਦਾ ਹੈ। ਇਹ ਬਹੁਤ ਹੀ ਸ਼ਕਤੀਸ਼ਾਲੀ ਸਿਮਰਨ ਅਤੇ ਭਗਤੀ ਦਾ ਰੂਪ ਹੈ, ਜਿਸ ਨਾਲ ਮਨੁੱਖ ਦੇ ਜੀਵਨ ਵਿੱਚ ਚਮਤਕਾਰੀ ਬਦਲਾਅ ਆਉਂਦੇ ਹਨ। ਬਾਬਾ ਦੀਪ ਸਿੰਘ ਜੀ ਦੇ ਚੌਪਹਿਰਾ ਸਾਹਿਬ ਦੇ ਚਮਤਕਾਰ। ਬਾਬਾ ਜੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਤੇ ਪੂਰਾ ਵਿਸ਼ਵਾਸ ਰੱਖਦੇ ਸਨ। ਉਹਨਾਂ ਨੇ ਅਨੇਕਾਂ ਵਾਰ ਚੌਪਹਿਰਾ ਸਾਹਿਬ ਕਰਕੇ ਗੁਰੂ ਦੀ ਮਹਿਮਾ ਨੂੰ ਜੀਵੰਤ ਕੀਤਾ। ਲੜਾਈ ਵਿੱਚ ਸਿਰ ਹੱਥ ਵਿੱਚ ਫੜ ਕੇ ਲੜਨਾ। ਜਦੋਂ ਬਾਬਾ ਜੀ ਆਪਣੀ ਫੌਜ ਨਾਲ ਮੁਗਲ ਫੌਜ ਦਾ ਮੁਕਾਬਲਾ ਕਰ ਰਹੇ ਸਨ, ਤਾਂ ਇੱਕ ਵਾਰ ਉਹਨਾਂ ਦਾ ਸਿਰ ਵੱਢ ਦਿੱਤਾ ਗਿਆ। ਪਰ ਗੁਰੂ ਬਾਣੀ ਦੀ ਤਾਕਤ ਅਤੇ ਚੌਪਹਿਰਾ ਸਾਹਿਬ ਦੇ ਅਸਰ ਕਰਕੇ ਉਹਨਾਂ ਨੇ ਆਪਣਾ ਸਿਰ ਆਪਣੇ ਹੱਥ ਵਿੱਚ ਫੜਿਆ ਅਤੇ ਲੜਾਈ ਜਾਰੀ ਰੱਖੀ। ਇਹ ਘਟਨਾ ਇਤਿਹਾਸ ਵਿੱਚ ਅਦਭੁਤ ਚਮਤਕਾਰ ਵਜੋਂ ਮੰਨੀ ਜਾਂਦੀ ਹੈ। ਮਾਝਾ ਖੇਤਰ ਵਿੱਚ ਚਮਤਕਾਰ। ਕਿਹਾ ਜਾਂਦਾ ਹੈ ਕਿ ਜਿੱਥੇ ਬਾਬਾ ਜੀ ਦੇ ਚੌਪਹਿਰਾ ਸਾਹਿਬ ਹੋਣ, ਉੱਥੇ ਕਿਸੇ ਵੀ ਕਿਸਮ ਦੀ ਨੁਕਸਾਨ ਨਹੀਂ ਹੁੰਦਾ। ਅੱਜ ਵੀ ਜਿੱਥੇ ਬਾਬਾ ਜੀ ਨੇ ਚੌਪਹਿਰਾ ਸਾਹਿਬ ਕੀਤਾ ਸੀ, ਉਹ ਥਾਂ ਅਜਿਹੀ ਪਵਿੱਤਰਤਾ ਅਤੇ ਸ਼ਕਤੀ ਰੱਖਦੀ ਹੈ ਕਿ ਉੱਥੇ ਆਉਣ ਵਾਲੇ ਹਰ ਸਿੱਖ ਨੂੰ ਅੰਦਰੋਂ ਸ਼ਾਂਤੀ ਤੇ ਜੋਸ਼ ਮਿਲਦਾ ਹੈ। ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਹੋਣ ਵਾਲੇ ਅਚੰਭਤ ਘਟਨਾਵਾਂ। ਅੱਜ ਵੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤਰਨ ਤਾਰਨ ਵਿੱਚ ਜਿੱਥੇ ਚੌਪਹਿਰਾ ਸਾਹਿਬ ਹੁੰਦਾ ਹੈ, ਉੱਥੇ ਬਿਮਾਰੀ, ਦੁੱਖ, ਦਰਦ ਤੇ ਕਲੇਸ਼ ਕੱਟਦੇ ਹਨ। ਜੋ ਵੀ ਉੱਥੇ ਆ ਕੇ ਪੂਰੇ ਸ਼ਰਧਾ ਭਾਵ ਨਾਲ ਅਰਦਾਸ ਕਰਦਾ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਚੌਪਹਿਰਾ ਸਾਹਿਬ ਕਰਨ ਦੇ ਲਾਭ। ਮਨ ਦੀ ਸ਼ਾਂਤੀ। ਗੁਰੂ ਬਾਣੀ ਦੇ ਨਿਰੰਤਰ ਉਚਾਰਨ ਨਾਲ ਮਨ ਵਿੱਚ ਆਉਣ ਵਾਲੇ ਵਿਕਾਰ ਦੂਰ ਹੁੰਦੇ ਹਨ। ਨਕਾਰਾਤਮਕ ਊਰਜਾ ਦੂਰ ਹੋਣੀ। ਜਿੱਥੇ ਵੀ ਗੁਰੂ ਬਾਣੀ ਦੀ ਧੁਨ ਵੱਜਦੀ ਰਹੇ, ਉੱਥੇ ਕੋਈ ਵੀ ਨਕਾਰੀ ਤਾਕਤ ਟਿਕ ਨਹੀਂ ਸਕਦੀ। ਘਰ ਵਿੱਚ ਸੁੱਖ, ਸ਼ਾਂਤੀ। ਚੌਪਹਿਰਾ ਸਾਹਿਬ ਕਰਨ ਨਾਲ ਪਰਿਵਾਰ ਵਿੱਚ ਲੜਾਈ, ਝਗੜੇ, ਤਣਾਅ, ਬਿਮਾਰੀਆਂ ਆਉਣੋਂ ਬਚਦੇ ਹਨ। ਹੌਸਲਾ ਅਤੇ ਜੋਸ਼ ਵਧਣਾ। ਜਿਵੇਂ ਬਾਬਾ ਜੀ ਨੇ ਗੁਰੂ ਬਾਣੀ ਦੀ ਤਾਕਤ ਨਾਲ ਜਿੱਤ ਹਾਸਲ ਕੀਤੀ, ਅਸੀਂ ਵੀ ਆਪਣੇ ਜੀਵਨ ਵਿੱਚ ਕੋਈ ਵੀ ਚੁਣੌਤੀ ਦਾ ਸਾਹਮਣਾ ਕਰ ਸਕਦੇ ਹਾਂ। ਕਿਵੇਂ ਚੌਪਹਿਰਾ ਸਾਹਿਬ ਕਰੀਏ? ਸਵੇਰੇ ਅੰਮ੍ਰਿਤ ਵੇਲੇ ਜਪੁਜੀ ਸਾਹਿਬ, ਜਾਪ ਸਾਹਿਬ ਪੜ੍ਹੋ। ਦਿਨ ਦੇ ਸਮੇਂ ਸੁਖਮਨੀ ਸਾਹਿਬ ਜਾਂ ਅਖੰਡ ਪਾਠ ਦੀ ਰਸਨਾ ਕਰਨੀ। ਸ਼ਾਮ ਨੂੰ ਰਹਿਰਾਸ ਸਾਹਿਬ ਪਾਠ ਕਰਨਾ। ਰਾਤ ਨੂੰ ਕੀਰਤਨ ਸੋਹਿਲਾ ਪਾਠ ਕਰਕੇ ਸੋ ਜਾਣਾ। ਅੰਤਿਮ ਵਿਚਾਰ। ਬਾਬਾ ਦੀਪ ਸਿੰਘ ਜੀ ਦੇ ਚੌਪਹਿਰਾ ਸਾਹਿਬ ਦੀ ਪ੍ਰਕਿਰਿਆ ਸਾਨੂੰ ਦੱਸਦੀ ਹੈ ਕਿ ਗੁਰੂ ਬਾਣੀ ਵਿੱਚ ਬੇਅੰਤ ਤਾਕਤ ਹੈ।
ਜੇਕਰ ਅਸੀਂ ਵੀ ਨਿਤਨੇਮ ਅਤੇ ਚੌਪਹਿਰਾ ਸਾਹਿਬ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲਈਏ, ਤਾਂ ਸਾਡੇ ਘਰ ਵਿੱਚ ਵੀ ਸ਼ਾਂਤੀ, ਖੁਸ਼ਹਾਲੀ ਅਤੇ ਚਮਤਕਾਰੀ ਬਦਲਾਅ ਆ ਸਕਦੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਹੈ, ਲਾਈਕ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ।